ਜਿਹੜਾ ਬੰਦਾ ਪੌਦਾ ਲਗਾਏਗਾ, ਅਸੀਂ ਉਹਦਾ ਖਿਆਲ ਰੱਖਣਗੇ। ਇੱਕ ਮਹੀਨੇ, ਡੇਢ ਮਹੀਨੇ ਬਾਅਦ ਦੇਖਾਂਗੇ ਜਿਹਦਾ ਪੌਦਾ ਜਿੰਦਾ, ਉਹਦਾ ਹਰੇਕ ਬੰਦੇ ਦਾ ਕਲਾਸ ਵਨ ਸਰਟੀਫਿਕੇਟ ਦੇ। ਕਲੀਅਰ ਹੈ? ਔਰ ਇੱਕ ਬਠਿੰਡਾ ਰੇਂਜ ਲਈ ਤਾਂ ਮੈਂ ਸਪੈਸ਼ਲ ਤੁਹਾਡੇ ਸਾਹਮਣੇ ਅਨਾਉਂਸਮੈਂਟ ਵੀ ਕੀਤੀ ਆ ਕਿ ਜਿਹੜਾ ਵੀ ਮੁਲਾਜ਼ਮ ਪੌਦਾ ਲਗਾਏਗਾ, ਉਹਨੂੰ ਵਾਚ ਕਰੇਗਾ, ਉਹ ਜ਼ਿੰਦਾ ਰਹੇਗਾ, ਉਹਦਾ ਖਿਆਲ ਰੱਖੇਗਾ, ਹਰੇਕ ਨੂੰ ਇੱਕ ਕਲਾਸ ਵਨ ਸਰਟੀਫਿਕੇਟ ਵੀ ਦੇਵਾਂਗੇ।
ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਪਹੁੰਚੇ ਹਾਂ ਬਠਿੰਡਾ ਦੀ ਪੁਲਿਸ ਲਾਈਨ ਦੇ ਵਿੱਚ। ਅੱਜ ਇੱਥੇ ਇੱਕ ਵਿਸ਼ੇਸ਼ ਤੌਰ ਤੇ ਪ੍ਰੋਗਰਾਮ ਰੱਖਿਆ ਗਿਆ। ਪੰਜਾਬ ਦੇ ਜਿਹੜੇ ਡੀਜੀ ਗੌਰਵ ਯਾਦਵ ਸਾਹਿਬ ਨੇ, ਉਹਨਾਂ ਨੇ ਇੱਕ ਸਾਰੇ ਪੁਲਿਸ ਨੂੰ, ਪੰਜਾਬ ਭਰ ਦੀ ਪੁਲਿਸ ਨੂੰ, ਇੱਕ ਹੈੱਡਕੁਆਟਰਸ ਨੂੰ ਇੱਕ ਸੰਦੇਸ਼ ਦਿੱਤਾ ਸੀਗਾ ਕਿ ਅੱਜ ਪੌਦਾ ਰੋਪਣ ਕਰਨਾ ਹੈ। ਜਿੰਨੇ ਵੀ ਪੁਲਿਸ ਲਾਈਨਸ ਹੈ, ਉਹਨਾਂ ਵੱਲੋਂ ਅੱਜ ਪੰਜਾਬ ਭਰ ਦੇ ਵਿੱਚ ਪੌਦੇ ਲਗਾਏ ਜਾਣਗੇ। ਵਿਸ਼ੇਸ਼ ਵਿਸ਼ੇਸ਼ ਤੌਰ ਤੇ ਅੱਜ ਜਿਹੜੇ ਬਠਿੰਡਾ ਦੇ ਏਡੀਜੀ ਪੀ ਸਾਹਿਬ ਐਸ ਪੀ ਐਸ ਪਰਮਾਰ ਨੇ, ਉਹ ਪਹੁੰਚੇ ਹੈ ਪੁਲਿਸ ਲਾਈਨ ਦੇ ਵਿੱਚ ਤੇ ਉਹਨਾਂ ਵੱਲੋਂ ਅੱਜ ਤਮਾਮ ਇੱਥੇ ਜਿਹੜੇ ਗਜ਼ਟਡ ਅਫਸਰ ਹੈ ਜਿਹੜੇ ਪੰਜਾਬ ਬਠਿੰਡਾ ਦੇ, ਉਹ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਕਿ ਬਠਿੰਡਾ ਦੇ ਜਿਹੜੇ ਏਡੀਜੀ ਸਾਹਿਬ ਹੈ, ਖੁਦ ਪੌਦੇ ਲਗਾ ਕੇ ਇੱਕ ਸੰਦੇਸ਼ ਦੇ ਰਹੇ ਆ ਕਿ ਪਰਿਆਵਰਨ ਨੂੰ ਅਸੀਂ ਬਚਾਉਣਾ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਪਰਿਆਵਰਨ ਨੂੰ ਬਚਾਉਣ ਦੀ ਬਹੁਤ ਲੋੜ ਹੈ। ਜਿਵੇਂ ਲਗਾਤਾਰ ਪੇੜ ਕੱਟੇ ਜਾ ਰਹੇ ਹੈ ਤੇ ਵਾਤਾਵਰਨ ਤੇ ਬਹੁਤ ਬੁਰਾ ਅਸਰ ਪੈ ਰਿਹਾ ਇਸ ਚੀਜ਼ ਦਾ। ਜਿਵੇਂ ਅਸੀਂ ਜਾਣਦੇ ਹਾਂ ਕਿ ਇਸ ਵਾਰ ਗਰਮੀ ਬਹੁਤ ਜ਼ਿਆਦਾ ਪਈ ਹੈ, ਉਹ ਕਿਤੇ ਨਾ ਕਿਤੇ ਇਹ ਬਹੁਤ ਵੱਡਾ ਕਾਰਨ ਹੈ ਕਿ ਲਗਾਤਾਰ ਪੇੜਾਂ ਦੀ ਕਟਾਈ ਹੋ ਰਹੀ ਹੈ ਤੇ ਨਵੇਂ ਪੌਦੇ ਲੱਗ ਨਹੀਂ ਰਹੇ। ਤਾਂ ਅੱਜ ਇਹ ਉਪਰਾਲਾ ਕੀਤਾ ਗਿਆ ਪੁਲਿਸ ਵੱਲੋਂ। ਵਿਸ਼ੇਸ਼ ਤੌਰ ਤੇ ਪੁਲਿਸ ਲਾਈਨ 'ਚ ਤਮਾਮ ਅਧਿਕਾਰੀ ਇੱਥੇ ਮੌਜੂਦ ਨੇ। ਡੀਐਸਪੀ, ਐਸਐਸਪੀ ਸਾਹਿਬ ਅੱਜ ਗਏ ਹੋਏ ਆ ਚੰਡੀਗੜ੍ਹ ਤੇ ਏਡੀਜੀਪੀ ਸਾਹਿਬ ਖੁਦ ਇੱਥੇ ਪਹੁੰਚੇ ਨੇ ਤੇ ਇੱਕ ਵਧੀਆ ਸੰਦੇਸ਼ ਦੇ ਰਹੇ ਆ। ਪੁਲਿਸ ਤੋਂ ਇਲਾਵਾ ਸਾਨੂੰ ਸਾਰਿਆਂ ਨੂੰ ਇਹ ਚਾਹੀਦਾ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਕਿਉਂਕਿ ਸਾਹ ਅਸੀਂ ਸਾਰਿਆਂ ਨੇ ਲੈਣੇ ਆ। ਆਕਸੀਜਨ ਦੀ ਲੋੜ ਹਰ ਇੱਕ ਇਨਸਾਨ ਨੂੰ ਹੈ, ਜਾਨਵਰਾਂ ਨੂੰ ਹੈ, ਤੇ ਜਿੰਨੇ ਕੁ ਪੌਦੇ ਕੱਟੇ ਜਾ ਰਹੇ ਆ, ਅਸੀਂ ਉਸ ਤੋਂ ਵੱਧ ਲਗਾਈਏ ਤਾਂ ਹੀ ਵਾਤਾਵਰਨ ਨੂੰ ਅਸੀਂ ਬਚਾ ਸਕਾਂਗੇ, ਧਰਤੀ ਦੀ ਰੱਖਿਆ ਕਰ ਸਕਾਂਗੇ, ਵਾਤਾਵਰਨ ਦੀ, environment ਦੀ ਰੱਖਿਆ ਕਰ ਸਕਾਂ, environment ਨੂੰ ਬਚਾ ਸਕਾਂਗੇ। ਤਾਂ ਇਸੇ ਲੜੀ ਦੇ ਤਹਿਤ ਅੱਜ ਪੁਲਿਸ ਲਾਈਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਤਮਾਮ ਜਿਹੜੇ ਅਧਿਕਾਰੀ ਹੈ, ਉਹ ਇੱਕ ਇੱਕ ਪੌਦਾ ਲਗਾ ਕੇ ਇਹ ਸੰਦੇਸ਼ ਦੇ ਰਹੇ ਹੈ ਕਿ ਸਾਨੂੰ ਸਾਰਿਆਂ ਨੂੰ ਵਾਤਾਵਰਨ ਬਚਾਉਣ ਦੇ ਲਈ ਅੱਗੇ ਆਉਣਾ ਚਾਹੀਦਾ ਹੈ। ਜੇ ਵਾਤਾਵਰਨ ਸੁਰੱਖਿਅਤ ਰਹੂਗਾ ਤਾਂ ਹੀ ਪਸ਼ੂ ਪੰਛੀ ਸੁਰੱਖਿਅਤ ਰਹਿਣਗੇ, ਅਸੀਂ ਸੁਰੱਖਿਅਤ ਰਵਾਂਗੇ, ਕਿਉਂਕਿ ਅਸੀਂ ਪੇੜ ਕੱਟ ਕੇ ਇਹਨਾਂ ਪੰਛੀਆਂ ਦੇ, ਪਸ਼ੂਆਂ ਦੇ ਜਿਹੜੇ ਆਲ੍ਹਣੇ ਹੈ, ਉਹ ਘਰ ਹੈ ਰਹਿਣ ਦੇ, ਉਹ ਖਤਮ ਕਰ ਦਿੱਤੇ ਹੈ। ਕਿਉਂਕਿ ਸਾਰਾ ਹੀ ਆਪਸ ਦੇ ਵਿੱਚ ਜੁੜਿਆ ਹੋਇਆ ਇੱਕ ਸੰਸਾਰ, ਇੱਕ ਤਿਣਕੇ ਤੋਂ ਲੈ ਕੇ ਇੱਕ ਸੂਰਜ ਤੱਕ ਸਾਰਾ ਕੁਝ ਆਪਸ ਦੇ ਵਿੱਚ ਇੰਟਰਕਨੈਕਟ ਹੈ। ਜੇ ਵਾਤਾਵਰਨ ਬਚੂਗਾ, ਪਸ਼ੂ ਪੰਛੀ ਬਚਣਗੇ, ਪੌਦੇ ਬਚਣਗੇ, ਫੇਰ ਹੀ ਇਨਸਾਨ ਇਸ ਧਰਤੀ 'ਤੇ ਬਚੂਗਾ, ਤਾਂ ਹੀ ਧਰਤੀ ਰਹਿਣ ਯੋਗ ਬਣੂਗੀ। ਕਿਉਂਕਿ ਆਉਣ ਵਾਲਾ ਸਮਾਂ ਜੇ ਇਸੇ ਤਰ੍ਹਾਂ ਪੇੜਾਂ ਦੀ ਕਟਾਈ ਹੁੰਦੀ ਰਹੀ ਤਾਂ ਬਹੁਤ ਹੀ ਭਿਆਨਕ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਅਧਿਕਾਰੀ ਖੁਦ ਪੌਦੇ ਲਗਾ ਕੇ ਇੱਕ ਵਧੀਆ ਸੰਦੇਸ਼ ਦੇ ਰਿਹਾ। ਪੁਲਿਸ ਦਾ ਇੱਕ ਨਵਾਂ ਰੂਪ ਦੇਖਣ ਨੂੰ ਤੁਸੀਂ ਦੇਖ ਸਕਦੇ ਹੋ ਮਿਲ ਰਿਹਾ। ਅਤੇ ਸਾਨੂੰ ਵੀ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਕਿ ਇੱਕ ਇੱਕ ਪੌਦਾ ਕਿਸੇ ਨਾ ਕਿਸੇ ਬਹਾਨੇ, ਚਾਹੇ ਸਾਡਾ ਜਨਮ ਦਿਨ ਹੈ ਚਾਹ ਜਾਂ ਫਿਰ ਕੋਈ ਕੋਈ ਵਿਆਹ ਸ਼ਾਦੀ ਸਾਲਗਿਰਾ ਹੈ ਜਾਂ ਕੁਛ ਵੀ ਨਹੀਂ ਹੈ, ਪਰ ਇੱਕ ਪੌਦਾ ਸਾਨੂੰ ਜ਼ਿੰਦਗੀ ਦੇ ਵਿੱਚ ਜਿੰਨਾ ਪੋਸੀਬਲ ਹੋ ਸਕੇ ਲਗਾਉਣਾ ਚਾਹੀਦਾ। ਇਸ ਤੋਂ ਇਲਾਵਾ ਡੀ ਜੀ ਪੀ ADGP ਸਾਹਿਬ ਨੇ ਇਹ ਇੱਕ ਅੱਜ ਆਫਰ ਦਿੱਤਾ ਹੈ, ਆਪਣੇ ਪੁਲਿਸ ਅਧਿਕਾਰੀਆਂ ਨੂੰ ਕਿਹਾ ਕਿ ਜਿਹੜਾ ਪੌਦਿਆਂ ਨੂੰ ਬਚਾਊਗਾ, ਜਿਹੜੇ ਪੌਦਿਆਂ ਦਾ ਲਗਾ ਕੇ ਜਾਂਦੇ ਆ, ਉਹ ਪੌਦਿਆਂ ਨੂੰ ਬਚਾਊਗਾ, ਪੌਦਿਆਂ ਨੂੰ ਮਰਨ ਨਹੀਂ ਦਊਗਾ, ਉਹਨੂੰ ਖਾਸ ਤੌਰ 'ਤੇ, ਵਿਸ਼ੇਸ਼ ਤੌਰ 'ਤੇ ਸਨਮਾਨਿਤ ਕੀਤਾ ਜਾਊਗਾ। ਅਤੇ ਇੱਕ ਅਧਿਕਾਰੀ ਉਸਦੀ ਐਸ ਪੀ ਹੈੱਡਕੁਆਟਰ ਸਾਹਿਬ ਉਹਦੀ ਨਿਗਾਹ ਰੱਖਣਗੇ ਅਤੇ ਜਿਹੜਾ ਵੀ ਇਸ ਪੌਦੇ ਨੂੰ ਪੌਦਿਆਂ ਨੂੰ ਬਚਾ ਕੇ ਰੱਖੂਗਾ, ਮਰਨ ਨਹੀਂ ਦਊਗਾ, ਉਹਨਾਂ ਨੂੰ ਵਿਸ਼ੇਸ਼ ਤੌਰ 'ਤੇ ਕਲਾਸ ਵਨ ਦਾ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਜਾਊਗਾ। ਇਹ ਇੱਕ ਚੰਗੀ ਪਹਿਲ ਹੈ, ਇੱਕ ਬਹਾਨਾ ਹੁੰਦਾ ਇੱਕ ਇੱਕ ਪੌਦਿਆਂ ਨੂੰ, ਵਾਤਾਵਰਨ ਨੂੰ ਬਚਾਉਣ ਦੇ ਲਈ ਇੱਕ ਵਧੀਆ ਉਪਰਾਲਾ ਜਿਹੜਾ ADGP ਸਾਹਿਬ ਨੇ ਨਵਾਂ ਸੰਦੇਸ਼। ਬਾਕੀ ਗੱਲਬਾਤ ਵੀ ਕਰਦੇ ਆਪਾਂ ADGP ਸਾਹਿਬ ਨਾਲ ਕਿ ਕੀ ਕੀ ਕਿਸ ਤਰ੍ਹਾਂ ਦਾ ਇਹ ਪ੍ਰੋਗਰਾਮ ਅੱਗੇ ਵੀ ਚੱਲਦੇ ਰਹਿਣਗੇ ਕਿ ਨਹੀਂ ਚੱਲਦੇ ਰਹਿਣਗੇ।
ਅੱਜ ਦਾ ਪ੍ਰੋਗਰਾਮ ਇਹ ਸੀਗਾ ਕਿ ਅ, ਗ- ਪੰਜਾਬ ਗਵਰਨਮੈਂਟ ਨੇ ਔਰ ਡੀਜੀ ਸਾਹਿਬ ਨੇ ਇਹ ਗਾਈਡੈਂਸ ਦਿੱਤੀ ਸੀ ਸਾਰੇ ਪੁਲਿਸ ਅਫਸਰ ਨੂੰ ਸਟੇਟ ਆਫ ਪੰਜਾਬ ਦੇ ਵਿੱਚ ਕਿ ਆਪਾਂ ਵਾਤਾਵਰਣ ਵਿੱਚ ਵੀ ਕੰਟਰੀਬਿਊਟ ਕਰਨਾ ਆ ਔਰ ਪੌਦੇ ਲਗਾਉਣੇ ਆ ਵਣ ਮਹਾਉਤਸਵ ਤੇ। ਇਸ ਕਰਕੇ ਜਿੰਨੀਆਂ ਵੀ ਪੁਲਿਸ ਚੌਂਕੀਆਂ ਆ, ਐਸਟੈਬਲਿਸ਼ਮੈਂਟ ਹੈਗੀ ਆ, ਜਿੱਥੇ ਵੀ ਪੁਲਿਸ ਦੀ ਜ਼ਮੀਨ ਹੈਗੀ ਆ, ਉੱਥੇ ਅਸੀਂ ਪੌਦੇ ਲਗਾ ਰਹੇ ਆ। ਹੁਣੇ ਅਸੀਂ ਸਾਡੇ ਗਜ਼ਟਿਡ ਅਫਸਰ ਸਾਹਿਬਾਨ ਨੇ ਸਾਰਿਆਂ ਨੇ ਰਲ ਕੇ ਇੱਥੇ ਪੌਦੇ ਲਗਾਏ ਆ। ਔਰ ਇੱਕ ਬਠਿੰਡਾ ਰੇਂਜ ਲਈ ਤਾਂ ਮੈਂ ਸਪੈਸ਼ਲ ਤੁਹਾਡੇ ਸਾਹਮਣੇ ਅਨਾਉਂਸਮੈਂਟ ਵੀ ਕੀਤੀ ਆ ਕਿ ਜਿਹੜਾ ਵੀ ਮੁਲਾਜ਼ਮ ਪੌਦਾ ਲਗਾਏਗਾ, ਉਹਨੂੰ ਵਾਚ ਕਰੇਗਾ, ਉਹ ਜ਼ਿੰਦਾ ਰਹੇਗਾ, ਉਹਦਾ ਖਿਆਲ ਰੱਖੇਗਾ, ਹਰੇਕ ਨੂੰ ਕਲਾਸ ਵਨ ਸਰਟੀਫਿਕੇਟ ਵੀ ਦੇਵਾਂਗੇ, ਤਾਂ ਕਿ ਐਜ਼ ਅ ਰਿਸਪੌਂਸੀਬਲ ਸਿਟੀਜ਼ਨ ਅਸੀਂ ਇਹ ਜਿਹੜਾ ਪੰਜਾਬ ਦਾ, ਇੰਡੀਆ ਦਾ ਵਾਤਾਵਰਣ ਹੈ, ਇਹਦੇ 'ਚ ਵੀ ਕੰਟਰੀਬਿਊਟ ਕਰਨਾ ਚਾਹੁੰਦੇ ਹਾਂ ਔਰ ਕਰਾਂਗੇ।
ਤਾਂ ਪਰਮਾਰ ਸਾਹਿਬ, ਇਸ ਤਰ੍ਹਾਂ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਗਏ ਸੀ ਨੇ ਉਹ ਪੌਦੇ ਲਾਏ ਹੋਏ ਸੀ, ਕਾਫੀ ਖਰਾਬ ਹੋ ਗਏ, ਉਹਦੀ ਦੇਖਭਾਲ ਦੀ ਦਿੱਕਤ ਆਉਂਦੀ, ਕਿਉਂ ਨਹੀਂ ਕੀਤੀ ਜਾਂਦੀ?
ਇਹੋ ਹੀ ਗੱਲ ਕੀਤੀ ਹੈ ਮੈਂ ਤੁਹਾਡੇ ਸਾਹਮਣੇ ਵੀ ਪੌਦਾ ਜ਼ਿੰਦਾ ਰੱਖਣਾ। ਅਗਰ ਕੋਈ ਪੌਦਾ ਮਰ ਜਾਏ, ਉਹਦੀ ਜਗ੍ਹਾ ਨਵਾਂ ਪੌਦਾ ਲਾ ਦਿਓ, ਲੇਕਿਨ ਪੌਦਾ ਮਰਨਾ ਨਹੀਂ ਚਾਹੀਦਾ, ਨਵਾਂ ਪੌਦਾ ਲਾ ਦਿਓ।
ਪਰ ਪਰਮਾਰ ਸਾਹਿਬ, ਕਿਤੇ ਇਹ ਤਾਂ ਨਹੀਂ ਗਾ ਵੀ ਆਪਾਂ ਪੌਦੇ ਲਾਈਏ, ਮੁੜ ਕੇ ਤੁਸੀਂ ਕਹਿੰਦੇ ਪੁਲਿਸ ਲਾਈਨ ਸ਼ਿਫਟ ਕਰਨੀ ਹੈ?
ਹੁਣ ਤੱਕ ਕਿੰਨੇ ਕੁ ਪੌਦੇ ਲੱਗ ਚੁੱਕੇ ਜੀ?
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੈ। ਪੌਦਾ ਤਾਂ ਹਰੇਕ ਜਗ੍ਹਾ ਹੀ ਚਾਹੀਦਾ, ਘਰਾਂ 'ਚ ਵੀ ਲਾਉਣਾ ਚਾਹੀਦਾ, ਬਾਹਰ ਵੀ ਲਾਉਣਾ ਚਾਹੀਦਾ, ਕਿਉਂਕਿ ਇਹ ਕਲੈਕਟਿਵ ਰਿਸਪੌਂਸਿਬਿਲਿਟੀ ਆ, ਆਕਸੀਜਨ ਤੇ ਸਾਰਿਆਂ ਨੂੰ ਚਾਹੀਦੀ, ਜਿੰਦੇ ਵੀ ਜਿੰਨੇ ਵੀ ਜਿੰਦੇ ਆ।
ਨਹੀਂ ਸਰ, ਜਿੱਦਾਂ ਕਹਿ ਕਹਿ ਰਹੇ ਸੀ ਨਾ ਵੀ ਇੱਥੋਂ ਸ਼ਿਫਟ ਚੇਂਜ ਕਰਕੇ ਉਹਨੂੰ।
ਫਿਰ ਤਾਂ ਕੀ ਹੋਇਆ, ਤਾਂ ਇਹ ਜ਼ਮੀਨ ਹੀ ਹੈ, ਇੱਥੇ ਪੌਦੇ ਛੱਡ ਜਾਂਗੇ। ਜਦੋਂ ਪੁਲਿਸ ਲਾਈਨ ਸ਼ਿਫਟ ਹੋ ਜਾਊਗੀ, ਪੌਦਾ ਵੀ ਇੱਥੇ ਛੱਡ ਦਾਂਗੇ, ਉੱਥੇ ਕੀ ਨਵੀਂ ਜਗ੍ਹਾ ਲਾ ਲਾਂਗੇ, ਹੋਰ ਕੀ ਹੋਣਾ।
ਸਰ, ਪੰਜਾਬ ਪੁਲਿਸ ਵੱਲੋਂ ਆਮ ਜਨਤਾ ਨੂੰ ਕੀ ਮੈਸੇਜ ਹੋਊ?
ਇਹੋ ਹੀ ਆ ਕਿ ਐਜ਼ ਅ ਰਿਸਪੌਂਸੀਬਲ ਸਿਟੀਜ਼ਨ, ਕਿਉਂਕਿ ਅਸੀਂ ਸਾਰੇ ਸਾਹ ਲੈਂਦੇ ਹਾਂ, ਤੇ ਸਾਡਾ ਫਰਜ਼ ਵੀ ਬਣਦਾ ਕਿ ਵਾਤਾਵਰਨ ਨੂੰ ਮੇਨਟੇਨ ਕਰੀਏ, ਆਪਣਾ ਕੰਟਰੀਬਿਊਟ ਕਰੀਏ। ਇੱਕ ਪੌਦਾ ਲਾਉਣਾ ਕਿੱਡਾ ਕੁ ਵੱਡੀ ਐਫਰਟ ਹੈ? ਨਾ ਇਹ ਕੋਈ ਐਕਸਪੈਂਸਿਵ ਪ੍ਰੋਪੋਜੀਸ਼ਨ ਹੈ ਵੀ ਤੁਸੀਂ ਕੋਈ ਦੋ ਚਾਰ ਹਜ਼ਾਰ ਰੁਪਈਆ ਖਰਚਣਾ। ਅਗਰ ਕਿਸੇ ਨੂੰ ਪ੍ਰੋਬਲਮ ਹੈ, ਉਹ ਡਿਸਟ੍ਰਿਕਟ ਫੋਰੈਸਟ ਆਫਿਸਰ ਨਾਲ ਗੱਲ ਕਰਕੇ ਫ੍ਰੀ ਦਾ ਪੌਦਾ ਮਿਲ ਜਾਂਦਾ ਹੈਗਾ, ਲਿਆ ਕੇ ਘਰ ਲਾ ਲਓ।